ਕਡਾ ਨਾਂ ਕੀ ਹੈ ਜੀ ਮੇਰਾ ਨਾਮ ਗਿੱਤੂ ਸਿੰਘ ਲੈਂ ਕਿੱਥੇ ਦੇ ਰਹਿਣ ਵਾਲਿਓ ਮੈਂ ਮਾਚੀ ਬੜੇ ਰਹਿਣ ਵਾਲਿਓ ਹਾਂਜੀ ਕਿਹੜਾ ਮੱਲਾ ਕ੍ਰਿਸ਼ਨਾਪੁਰੀ ਮੱਲੇ ਤੋਂ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਸਰ ਅਸੀਂ ਜਾ ਰਹੇ ਸੀ ਕਿ ਮੱਥਾ ਟੇਕਣ ਸਤ ਸੰਗ ਕਰ ਠੀਕ ਹੈ ਕਾ ਮੰਗੋ ਹਾਂਜੀ ਬਾਬਾ ਰਾਮਪਾਲ ਜੀ ਦੇ ਸਤ ਸੰਗ ਕਰ ਹਾਂਜੀ ਤੇ ਅਸੀਂ ਬੱਸ ਐਂ ਮੇਰੇ ਫਾਦਰ ਨੂੰ ਸੰ ਛੱਡ ਕੇ ਗਏ ਦੋਨੋਂ ਯਰਨੋ ਮੇਰੀ ਮਦਰ ਨੂੰ ਤੇ ਮੈਨੂੰ ਹਾਂਜੀ ਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬਾਜ਼ੀ ਪਿੱਛੇ ਪ੍ਰਾਈਵੇਟ বাস ਸੀਗੀ ਉਹਦੇ ਵਿੱਚ ਗੱਡੀ ਸੀ ਉਹਨਾਂ ਦੀ 55 ਵਾਈਟ ਰੰਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ satsang galli ਜਾ ਰਹੇ ਸੀ ਦੀ ਕਿ ਅਸੀਂ ਇੱਕ ਹੋਰ ਰੋੜੇ satsang ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ satsang ਦੇ ਬੰਦੇ ਨੂੰ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ਇਅਰਜ਼ ਸੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 33 ایਅਰਜ਼ ਦਾ ਹਾਂਜੀ ਸ਼ਿਫਟ ਕਾਰ ਸੀਗੀ ਤੇ ਸਾਨੂੰ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰਤਾ ਅੱਛਾ ਔਰ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਪਹਿਲੇ ਮੈਨੂੰ ਉਤਾਰਿਆ ਮੈਨੂੰ ਕਹਿੰਦੇ ਤੁਸੀਂ ਕਿੰਨੀ ਤੁਸੀਂ ਉਤਰੋ ਮੈਨੂੰ ਉਤਾਰਤਾ ਫਿਰ ਕਹਿੰਦੇ ਅੱਗੇ ਵਧਜੋ ਫਿਰ ਫਿਰ ਉਹਨਾਂ ਨੇ ਮੈਨੂੰ ਉਤਾਰੀਤਾ ਪੂਰਾ ਤੇ ਫਿਰ ਕਹਿੰਦੇ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇੱਧਰ ਰਵੋ ਇੱਧਰ ਰਵੋ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਗੇਰ ਫਿਰ ਉਹਨੇ ਕਿ ਕਿਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ ਘਟਲੀ ਉਹਨੇ ਸੋਨੇ ਦੀ ਅੱਛਾ ਜੀ ਸਾਨੂੰ ਨਹੀਂ ਪਤਾ ਸਾਨੂੰ ਪਤਾ ਨਹੀਂ ਚੱਲਿਆ ਅੱਛਾ ਜੀ ਤੇ ਜਦ ਮੈਂ ਉਤਰੀ ਜਦ ਮੈਂ ਮੰਮੀ ਨੀਚੇ ਉਤਰੀ ਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਬਸਾ ਆ ਜਾਓ ਹਾਂਜੀ ਤੇ ਫਿਰ ਇਹ ਗੱਡੀ ਤਾਂ ਤੋਂ ਸਾਡੇ ਦਾ ਸਵੇਰ ਦੀ ਗੱਲ ਏ ਫਿਰ ਗੱਡੀ ਤੇ ਲੱਕੀ ਲੱਗੀ ਉਹ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲਾ ਸਾਰਾ ਚੈੱਕ ਕਰ ਲੋ ਤਾਂ ਮੰਮੀ ਦੀ ਮੈਂ ਚੇਨ ਵੀ ਰੱਖੀ ਤੇ 골ਡ ਇਅਰਿੰਗਸ ਇਅਰਿੰਗਸ ਵੀ ਰੱਖੀਏ ਸਭ ਕੁਝ ਸੀਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ ਤੇ ਉੱਥੇ ਫਿਰ ਦੇਖਿਆ ਫਿਰ ਅਸੀਂ ਨੀਅਰ ਅਸੀਂ ਸਵਾਰਨ ਨੰਬਰ ਤੇ ਕਾਲ ਕੀਤੀ ਤੇ ਪੁਲਿਸ ਵੀ ਆਈ ਐਸਐਚਓ ਵੀ ਆਇਆ ਉੱਥੇ ਤੇ ਉਹਨਾਂ ਨੇ ਕੰਪਲੇਂਟ ਰਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮਾਛੀਵੜੇ ਥਾਣੇ ਜਾ ਕੇ ਆਓ ਉੱਥੇ ਵੀ ਕੰਪਲੇਂਟ ਰਿਸਟਰਡ ਕਰਾਓ ਉੱਥੇ ਵੀ ਕੰਪਲੇਂਟ ਰਿਸਟਰਡ ਹੋ ਗਈ ਫਿਰ ਉਹ ਸਾਡੇ ਉਹਨਾਂ ਨੇ ਕਹਿੰਿਆ ਸਾਨੂੰ ਏਰੀਆ ਦਿਖਾਓ ਜਿੱਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ ਤੇ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗੀਲ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰਾ ਚ ਦੀ ਗੱਡੀ ਦੀ ਫੋਟੋ ਕਰਵਾਈ ਮਾਛੀਵੜੇ ਹੈ ਨਾ ਇਹ ਹਾਂਜੀ ਹਾਂਜੀ ਗੀਲ ਹਾਊਸ ਹੈ ਉਹਨਾਂ ਦੇ ਅਸੀਂ ਕਰ ਤੋਂ ਫੋਟ ਤੁਸੀਂ ਗੱਡੀ ਦਾ ਫੋਟੋ ਨੰਬਰ ਚੱਲ ਗਈ ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਸੀ ਇਹਨੇ ਇਹ ਘਟਨਾ ਕਿੰਨੇ ਵਜੇ ਦੀ ਹੈ ਜੀ ਇਹ ਘਟਨਾ ਹੈਗੀ ਜੀ 10:30 ਵਜੇ ਦੀ ਅੱਛਾ ਜੀ ਤੁਸੀਂ ਅੱਗੇ ਵੀ ਜਾਣਦੇ ਹੋ ਹਾਂਜੀ ਪਹਿਲਾਂ ਵੀ ਕਦੇ ਜਾਣਦੇ ਹੋ ਪਹਿਲੇ ਵੀ ਨਹੀਂ ਪਹਿਲੇ ਸੀ ਹਾਂਜੀ ਫਸਟ ਟਾਈਮ ਪਹਿਲੇ ਅਸੀਂ ਗਏ ਜਾਂਦੇ ਹਾਂ ਫਸਟ ਟਾਈਮ ਹੀ ਜਾ ਰਹੇ ਸੀ ਐਸੀ ਵੈਸੇ ਆਪਣੀ ਗੱਡੀ ਚਾਲਦੇ ਅੱਛਾ ਜੀ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉਹ ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹੋ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਅਸੀਂ ਇਹ ਕਿ ਸਾਨੂੰ ਸਖਤ ਸਖਤ ਕਾਨੂੰਨ ਦੀ ਜਿਹੜੀ ਵੀ ਹੈ ਸਕਤ ਸਕਤ ਤੇ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾ ਜਿਹੜੀ ਲੁੱਟੇ ਘੋਰੀਆਂ ਸਭ ਤੋਂ ਚੇ ਬੰਦ ਕੀਤੀ ਚਾਹੁੰਦੇ ਪਰ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆਮ ਲੋਕਾਂ ਨੂੰ ਵੀ ਤੁਸੀਂ ਜਿਸ ਦਾ ਤੁਹਾਡੇ ਨਾਲ ਘਟਨਾ ਵਾਪਰੀ ਹੈ ਕਿਸੇ ਹੋਰ ਨਾਲ ਜਿਹਦੇ ਵਰਗੀ ਕੀ ਹੋਰ ਕਿਸੇ ਨਾਲ ਨਾਲ ਵਾਪਰੀ ਹਾਂਜੀ ਕਿਸੇ ਹੋਰ ਨਾਲ ਨਾਲ ਵਾਪਰੀ ਸਤਾਰਕਾ ਹੋ ਜਾਣਾ ਕੀ ਲੋਕ ਕੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਏ ਅੱਜ ਤੋਂ ਬਾਅਦ ਮੈਂ ਤੁਹਾਡਾ ਨਾਂ ਕੀ ਹੈ ਮੇਰਾ ਨਾਮ ਸੰਵਰਨ ਕਾਮਤਾ ਕਿੱਥੇ ਦੇ ਰਹਿਣਾ ਨੇ ਅਸੀਂ ਮਛੀਸਾੜਾ ਸਾਹਿਬ ਕ੍ਰਿਸ਼ਨਾਪ uri ਮੱਲਾ ਮੱਛੀ ਸਰ ਸਾਵਰ ਰ ਹੈ ਅੱਛਾ ਅੱਜ ਕੀ ਘਟਣਾ ਵਾਪਰੀਆ ਤੁਹਾਡੇ ਨਾਲ ਮੇਰੇ ਨਾਲ ਇਹ ਘਟਣਾ ਵਾਪਰੀਆ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਆ ਅੱਜ ਅਸੀਂ ਬਸ ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਣਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਣਾ ਸੱਤ ਲੋਕ ਆਸ਼ਰਮ ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ਼ ਮਾਰੀਏ ਉਹਨਾਂ ਨੇ ਆਂਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫਿਰ ਇਸ ਨੂੰ ਬੋਗ ਨੂੰ ਤਾਤਾ ਨੀਚੇ ਫਿਰ ਮੈਨੂੰ ਧੱਕੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕੋ ਕੋ ਗਏ ਬੈਠੋ ਹੈ ਜਦ ਬਿਜੀ ਤੁਸੀਂ ਇੱਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਕਹਿੰਦੀ ਮੈਨੂੰ ਧੱਕੇ ਦੇਣ ਲੱਗ ਗਈ ਕਹਿੰਦੇ ਉੱਤਰੋ ਉੱਤਰੋ ਨੀਤੇ ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਉਹਦੇ ਵਿੱਚ ਆ ਜਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਸ ਸੀਗਾ ਕੀ ਮੰਗ ਕਰਦੇ ਤੁਸੀਂ ਥਾਣੇ ਗਏ ਰਿਪੋਰਟ ਲਖਾਈ ਹਾਂਜੀ ਉਹ ਰਿਪੋਰਟ ਲਖਾਈ ਵੀ ਆ ਸਾਡੀ ਚਰਨਜੀਤ ਤੋਪੀਆ ਜੀ ਮੇਰਾ ਬ੍ਰਦਰ ਹੈ ਉਹਨਾਂ ਨੇ ਵੀ ਆਪਣਾ ਫੋਨ ਫੋਨ ਕੀਤੇ ਆ ਥਾਣੇ ਵੀ ਜਾ ਕੇ ਆਈਆਂ ਉਹਨਾਂ ਨੂੰ ਮਿਲ ਕੇ ਆਈਆਂ ਤੇ ਉਹ ਜਿਹੜੇ ਹੈਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆਂ